ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਨਥਾਣਾ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਕਾਲੇ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਵੀਰ ਜੀ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਘਰ ਬੱਸ ਨੇੜੇ ਬੱਸ ਸਟੈਂਡ ਜੀ।
ਠੀਕ ਹੋ ਜੀ। ਬਾਈ ਦਾ ਨਾਂ?
ਵੀ ਬੱਸ ਸਟੈਂਡ, ਹਾਂ, ਤੇ ਨਾਮ ਆਪਣਾ ਕਾਲਾ ਸਿੰਘ ਜੀ।
ਬਾਈ ਦਾ ਨਾਂ? ਕਾਲਾ ਸਿੰਘ।
ਕਾਲਾ ਢਾਲੀ ਵਾਲਾ ਕਹਿੰਦੇ ਆ, ਢਾਲੀ ਵਾਲਾ ਜਦੋਂ ਆਪਣਾ ਬੱਸ ਸਟੈਂਡ ਦੇ ਕੋਲ ਹੀ ਘਰ ਹੈ ਜੀ।
ਠੀਕ ਹੋ ਜੀ।
ਹਾਂਜੀ,
ਤੇ ਬਾਈ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਸਪੌਂਸ ਰਿਹਾ ਬਾਈ ਯਾਰ?
ਉਹ ਤਾਂ ਵਧੀਆ ਰਹੀ ਜੀ, ਬਸ ਉਸੇ ਦਿਨ ਹੀ ਸੇਲ ਹੋ ਗਈ ਗਾਂ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ?
ਅੱਜ ਆਪਣੇ ਕੋਲ ਦੋ ਨਗ ਵਿਕਾਊ ਬਾਈ।
ਦੋ ਨਗ ਵਿਕਾਊ ਆ।
ਹਾਂਜੀ, ਆਹ ਪਹਿਲੀ ਗਾਂ ਜੀ, ਪਹਿਲਣ ਵੱਛੀ ਆ, ਪਲੂਣ ਵੱਛੀ ਹੈ ਜੀ ਇਹ, ਚਾਰ ਦੰਦ ਹੈ ਤੇ ਦਿਨ ਇਹਦੇ ਪੂਰੇ ਆ ਤਕਰੀਬਨ, ਬਸ ਵੀ ਇੱਕ ਦਿਨ ਹੀ ਰਹਿੰਦਾ ਹੈਗਾ, ਕੱਲ੍ਹ ਨੂੰ ਦਿਨ ਪੂਰੇ ਹੋ ਜਾਣਗੇ।
ਠੀਕ ਹੋ ਜੀ। ਦੱਸੋ ਬਾਈ ਜੀ ਡਿਟੇਲ ਦੋਨਾਂ ਦੀ ਜੀ। ਹਾਂਜੀ, ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ। ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਕੱਢੂ ਵੀਰੇ?
ਇਹ ਦੁੱਧ ਬਾਈ 30 ਲੀਟਰ ਰੱਖੂ, 30 ਪਲੱਸ ਕਰੂਗੀ, 30 ਦਾ ਕਰਨੇ ਕਰਨਾ, 30 ਪਲੱਸ ਕਰ ਦੂ।
30 ਪਲੱਸ। ਠੀਕ ਹੋ ਜੀ। ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਤਾਂ ਬਸ ਕੱਲ੍ਹ ਦਿਨ ਰਹਿੰਦਾ ਜੀ, ਇੱਕ ਦਿਨ ਰਹਿੰਦਾ ਜੀ ਇਹਦਾ।
ਠੀਕ ਹੋ ਜੀ। ਹੋ ਸਕਦਾ ਬਈ ਇੱਕ ਅੱਧਾ ਦਿਨ ਪਸ਼ੂ ਵੱਧ ਲੈ ਜਾਂਦਾ।
ਹਾਂਜੀ ਹਾਂਜੀ,
ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹਵਾਨਾ ਦਿਖਾ ਦਿੰਦੇ ਵੀਰੇ, ਬਹੁਤ ਜ਼ਿਆਦਾ ਚੰਗਾ ਹਵਾਨਾ ਬਾਈ, ਦੇਖ ਸਕਦੇ ਹੋ, ਚੰਗੀ ਵਹਿੜ ਆ। ਮਾੜਾ ਤੋਰਾ ਵਿਖਾ ਦੀ ਵੀਰੇ। 30 ਪਲੱਸ ਦੁੱਧ ਦੇਣ ਦੀ ਆਸ ਆ ਬਾਈ, ਇਹ ਆਸ ਲਗਾ ਸਕਦੇ ਹੁੰਦੇ ਆਪਾਂ। ਬਾਕੀ ਜੋ ਵਪਾਰੀ ਵਪਾਰ ਦਾ ਲੈਣ ਦਾ ਕੰਮ ਕਰਦੇ ਉਹ ਬਾਈਆਂ ਨੂੰ ਤਾਂ ਪਤਾ ਹੀ ਹੁੰਦਾ।
30 ਪਲੱਸ ਕਰੂ ਬਾਈ।
ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ ਤੁਸੀਂ, ਲਾਜ਼ਮੀ ਇੰਨਾ ਦੁੱਧ ਕੱਢਣਾ ਤਾਂ ਬਾਈ ਜੀ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ, ਦੇਖ ਸਕਦੇ ਹੋ। ਕਈ ਵਾਰੀ ਬਾਈ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ, ਤੇ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਜੀ ਦਾ ਨੰਬਰ ਹੀ ਆ, ਤੇ ਤੁਸੀਂ ਬਾਈ 'ਤੇ ਕਾਲ ਕਰ ਸਕਦੇ ਹੋ। ਵੀਰ ਆਪਾਂ ਕੀ ਮੁੱਲ ਕਰਦੇ ਹਾਂ ਇਹਦਾ?
ਇਹਦਾ ਮੁੱਲ ਬਾਈ 76,000 ਰੁਪਏ।
ਮੁੱਲ 76,000 ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ ਮਾਨ
ਠੀਕ ਹੋ ਜੀ। ਤੇ ਦੂਸਰੀ ਵਹਿੜ ਵਾਲੀ ਆ ਜੋ, ਕੀ ਡਿਟੇਲ ਹੈ ਜੀ ਇਹਦੀ?
ਇਹ ਤੀਜੇ ਸੂਏ ਜੀ, ਜਰਸੀ ਹੈ ਜੀ।
ਇਹ ਵੀ ਤੀਜੇ ਸੂਏ ਜਰਸੀ ਹੈ ਜੀ, ਹਫ਼ਤੇ ਦੀ ਕੱਚੀ ਹੈ।
ਹਾਂਜੀ, ਇਹ ਹਜੇ ਹਫ਼ਤੇ ਦੀ ਕੱਚੀ ਹੈ।
ਦੂਜੇ ਸੂਏ ਦਾ ਰਿਕਾਰਡ ਪਤਾ ਜੀ?
ਦੂਜੇ ਸੂਏ ਜੀ 30 ਲੀਟਰ ਦੁੱਧ ਪਾਇਆ ਇਹਨੇ।
30 ਲੀਟਰ ਦੁੱਧ ਪਾਇਆ।
ਹਾਂਜੀ,
ਤੇ ਠੀਕ ਹੋ ਜੀ। ਤੁਸੀਂ ਦੇਖ ਸਕਦੇ ਹੋ ਬਾਈ, ਜਰਸੀ ਬਹੁਤ ਜ਼ਿਆਦਾ ਸੋਹਣੀ ਆ, ਥੋੜ੍ਹੀ ਲਿੱਸੇਪਨ 'ਚ ਆ, ਤੁਸੀਂ ਦੇਖ ਹੀ ਸਕਦੇ ਹੋ ਕੈਮਰੇ ਸਾਹਮਣੇ। ਹਵਾਨਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮਾੜਾ ਤੋਰਾ ਵਿਖਾ ਦੀ ਬਾਈ ਇਹਦੇ। ਜਰਸੀ ਵੀਰੇ ਆਮ ਤੌਰ 'ਤੇ ਦਰਮਿਆਨੇ ਕੱਦ 'ਚ ਹੀ ਹੁੰਦੀ ਆ। ਬਾਈ ਦਾ ਵਪਾਰ ਲੈਣ ਦਾ ਕੰਮ ਆ, ਬਾਈ ਕੋਲ ਹਰ ਟਾਈਮ ਪਸ਼ੂ ਅਵੇਲੇਬਲ ਹੁੰਦੇ ਹੀ ਆ। 7 ਦਿਨਾਂ ਦੀ ਕੱਚੀ ਆ ਬਾਈ ਹਜੇ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ, ਉਨਾ ਹੀ ਅੱਗੇ ਨੂੰ ਹਵਾਨਾ ਬਾਈ।
ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਤੇ ਬਾਈ ਜੀ, ਆਪਾਂ ਜਰਸੀ ਵੈੜ ਦਾ ਕੀ ਮੁੱਲ ਕਰਦੇ ਹਾਂ?
ਇਹਦਾ 48,000 ਰੁਪਏ ਮੁੱਲ।
48,000 ਰੁਪਏ, ਮਾਣ ਕੀਤਾ ਜਾਊਗਾ ਜੀ?
ਹਾਂਜੀ।
ਠੀਕ ਹੋ ਜੀ। ਤੇ ਬਾਕੀ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
99149 58 58 9।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
98528 00058।
ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਵੈੜਾਂ ਵਿੱਚੋਂ ਕੋਈ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਤੁਸੀਂ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।